ਮਨਜ਼ਰ ਸਾਹਿਬੀ ਨੇ ਤੁਸੀਂ ਫਿਲਮ ਦੇ ਕੈਨਿਕਰ ਵਾਲੇ ਕਲਾਸ ਇਹ ਨਹੀਂਦਾ ਇਹ ਤਾਂ ਗੁਰੂ ਘਰ ਹੈ ਜੀ ਇਹ ਤਾਂ ਇੱਥੇ ਆ ਕੇ ਤਾਂ ਪਾਕੀ ਸਾਰੀਆਂ ਚੀਜ਼ਾਂ ਭੁੱਲ ਜਾਂਦੀਆਂ ਮੈਨੂੰ ਮੈਨੂੰ ਫਿਲਮਾਂ ਸ਼ੂਟਿੰਗ ਦਾ ਸਭ ਕੁਝ ਭੁੱਲ ਜਾਂਦਾ ਇੱਕੋ ਹੀ ਬਸ ਯਾਦ ਆਉਂਦਾ ਵਾਹਿਗੁਰੂ ਸੋ ਇੱਕ ਤੋਂ ਜ਼ਿਆਦਾ ਪਵਿੱਤਰ ਜਗ੍ਹਾ ਕੋਈ ਹੋ ਹੀ ਨਹੀਂ ਸਕਦੀ ਜੀ ਜੀ ਮੇਰੇ ਮਾਰੀ ਕੀ ਕਹਿਣਾ ਚਾਹੂਗੀ ਬੜਾ ਕਰਾਰਾ ਇਹ ਕਹਿਣਾ ਚਾਹੂੰਗੀ ਕਿ ਜੱਤ ਤਰੀਕ ਨੂੰ ਜੇ ਫਿਲਮ ਰਿਲੀਜ਼ ਹੋ ਰਹੀ ਹੈ ਬੜਾ ਕਰਾਰਾ ਪੂਰਨਾ ਅਰ ਜਿਵੇਂ ਕਿ ਤੁਸੀਂ ਟ੍ਰੇਲਰ ਦੇਖਿਆ ਲੋਕਾਂ ਨੇ ਬਹੁਤ ਪਿਆਰ ਦਿੱਤਾ ਗਾਣਿਆਂ ਨੂੰ ਵੀ ਬਹੁਤ ਪਿਆਰ ਦਿੱਤਾ ਮੈਨੂੰ ਪੂਰਾ ਯਕੀਨ ਹੈ ਕਿ ਇਸ ਫਿਲਮ ਨੂੰ ਵੀ ਸਾਰੇ ਦਰਸ਼ਕ ਬਹੁਤ ਪਸੰਦ ਕਰਨਗੇ ਜ਼ਰੂਰ ਵੇਖਣ ਜਾਣਾ ਟੀਮ ਇਹ ਜੀ ਇੱਕ ਸਮਾਜਿਕ ਫਿਲਮ ਹੈ ਇਹ ਔਰਤਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਉਹਨਾਂ ਦੀ ਇਮੋਸ਼ਨਸ ਦੀ ਉਹਨਾਂ ਦੀ ਫੀਲਿੰਗਸ ਦੀ ਉਹ ਕੀ ਫੀਲ ਕਰਦੀਆਂ ਔਰ ਸਿਰਫ ਔਰਤਾਂ ਦੀ ਨਹੀਂ ਇਹ ਮਰਦਾਂ ਦੀ ਵੀ ਕਹਾਣੀ ਹੈ ਮੈਨੂੰ ਲੱਗਦਾ ਕਿ ਜਿਹੜਾ ਵੀ ਬੰਦਾ ਇਹ ਫਿਲਮ ਦੇਖੇਗਾ ਉਹਨਾਂ ਦੇ ਰਿਸ਼ਤਿਆਂ 'ਚ ਸੁਧਾਰ ਹੋਏਗਾ ਔਰ ਕਾਮੇਡੀ ਬਹੁਤ ਅੱਛੀ ਹੈ ਜਿਵੇਂ ਤੁਸੀਂ ਟ੍ਰੇਲਰ 'ਚ ਦੇਖਿਆ ਹੈ ਇਦੇ ਚ ਗਾਣੇ ਐ ਗਿੱਧਾ ਐ ਪੰਜਾਬੀ ਕਲਚਰ ਐ ਉਹਦੇ ਅਲਾਵਾ ਹਰ ਉਹ ਚੀਜ਼ ਐ ਜਿਹੜਾ ਇੱਕ ਪੰਜਾਬੀ ਫਿਲਮ ਦੇਖਣ ਜਾਂਦਾ ਤਾਂ ਕਹਿੰਦਾ ਕਿ ਮੇਰੇ ਪੈਸੇ ਵਸੂਲ ਹੋ ਗਏ ਮੈਡਮ ਇਹਦੇ ਵਿੱਚ ਸਾਰੇ ਹੀਰੋ ਕੋਈ ਨਹੀਂ ਹੈਗਾ ਜੀ ਅਸੀਂ ਦੇਖੋ ਜੀ ਇਸ ਕਹਾਣੀ ਦੀ ਜਿਹੜਾ ਸਬਜੈਕਟ ਐ ਉਹ ਹੀ ਹੀਰੋ ਐ ਅੱਜਕੱਲ ਉਹ ਨਹੀਂ ਚੱਲਦਾ ਕਿ ਹੀਰੋ ਹੀਰੋਇਨ ਵਿਲਨ ਉਹ ਵਰੀਆਂ ਫਿਲਮਾਂ ਨਹੀਂ ਚੱਲਦੀਆਂ ਅੱਜਕੱਲ ਲੋਕ ਇੰਟੈਲੀਜੈਂਟ ਹੋ ਗਏ ਆ ਉਹਨਾਂ ਨੂੰ ਉਹ ਸਬਜੈਕਟ ਚਾਹੀਦੇ ਜਿਹੜੇ ਉਹਨਾਂ ਦੀ ਜ਼ਿੰਦਗੀ ਦੇ ਨਾਲ ਰਿਲੇਟ ਕਰਦੇ ਹੋਣ ਤਾਂ ਇਹ ਫਿਲਮ ਜਿਹੜੀ ਹੈਗੀ ਆ ਲੋਕਾਂ ਦੀ ਜ਼ਿੰਦਗੀ ਦੀ ਕਹਾਣੀ ਹੈ ਔਰ ਸਾਡੀ ਫਿਲਮ ਦੀ ਜਿਹੜੀ ਕਹਾਣੀ ਹੈ ਉਹ ਹੀ ਹੀਰੋ ਹੈ ਔਰ ਆਲਰੇਡੀ ਇਹ ਫਿਲਮ ਹੈ ਟੈ ਮਰਾਠੀ ਚ ਫਿਲਮ ਬਣ ਚੁੱਕੀ ਹੈ ਜਿਨੇ ਕਰੋੜਾਂ ਦਾ ਬਿਜ਼ਨਸ ਕੀਤਾ ਹੈ ਔਰ ਸੇਮ ਫਿਲਮ ਜਿਹੜੀ ਹੈ ਪ੍ਰਵੀਨ ਜੀ ਨੇ ਡਾਇਰੈਕਟ ਕੀਤੀ ਹੈ ਤੇ ਅਮਨ ਜੀ ਇਹਦੇ ਡਾਇਰੈਕਟਰ ਰਾਈਟਰ ਨੇ ਸਾਡੀ ਜਿਹੜੇ ਪ੍ਰੋਡਿਊਸਰ ਨੇ ਉਹ ਮਾਧੂਰੀ ਜੀ ਹੈਗੇ ਉਹਨਾਂ ਨੇ ਹੀ ਉਹ ਮਰਾਠੀ ਫਿਲਮ ਬਣਾਈ ਸੀ ਔਰ ਬਹੁਤ ਚੱਲੀ ਸੀ ਦਰਸ਼ਕਾਂ ਨੂੰ ਤੇਹੀ ਕਹਿਣਾ ਚਾਹੁੰਦੀ ਅਸੀਂ ਸਾਰਿਆਂ ਨੇ ਬਹੁਤ ਮਿਹਨਤ ਕੀਤੀ ਹੈ ਸਾਰੀਆਂ ਐਕਟਰਸ ਇਸ ਅਤੇ ਬਹੁਤ ਸੋਹਣੀਆਂ ਸੋਹਣੀਆਂ ਤੇ ਬਹੁਤ ਕੋਸ਼ਿਸ਼ ਕੀਤੀ ਹੈ ਕਿ ਇੱਕ ਅੱਛੀ ਫਿਲਮ ਬਣੇ ਮੈਂ ਹੱਥ ਜੋੜ ਕੇ ਅਪੀਲ ਕਰੂੰਗੀ ਕਿ ਤੁਸੀਂ ਇਹ ਫਿਲਮ ਜ਼ਰੂਰ ਦੇਖਣ ਜਾਣਾ ਔਰ ਮੇਰਾ ਵਾਅਦਾ ਹੈ ਕਿ ਇਸ ਫਿਲਮ ਦੇ ਤੁਸੀਂ ਬਿਲਕੁਲ ਨਿਰਾਸ਼ ਨਹੀਂ ਹੋਵੋਗੇ ਮੈਨੂੰ ਲੱਗਦੀ ਆਪਣੀ ਫਿਲਮ ਦੇ ਵਿੱਚ ਸਾਨੂੰ ਲੇਡੀਜ਼ ਨੂੰ ਲਾਭ ਦੇ ਸੀ ਕਿ ਕਿ ਰੈਂਟ ਦੇ ਵਿੱਚ ਜੀ ਕੀ ਕਿਹਾ ਮੈਨੂੰ ਸੁਣਿਆ ਨਹੀਂ ਜੀ ਲੇਡੀਜ਼ ਨੂੰ ਲਾਭ ਮਿਲਣ ਤੇ ਕਿੰਨੇ ਕੁੜੀਆਂ ਦਾ ਆਂਡਾਇਰੈਕਟ ਕੀਤੇ ਪ੍ਰਵੀਨ ਜੀ ਨੇ ਕਿ ਇਹ ਦਿੱਤੇ ਤੇ ਲੈਣ ਨੇ ਕਿਤੇ ਵਾਰ ਤੇ ਕੁੜੀਆਂ ਲਾਭ ਰਹੀਆਂ ਇੰਦਰਾਂ ਵਿੱਚ ਮੈਡਮ ਜੀ ਪਹਿਣਾ ਹੀ ਆ ਗਈਆਂ ਪਹਿਣਾ ਫਿਰ ਮੈਡਮ ਨੂੰ ਯਾਦ ਆ ਜਾਂਦੀ ਆ ਫਿਰ ਮੈਡਮ ਦੀਆਂ ਪੰਜ ਪਹਿਣਾ ਮਿਲ ਕੇ ਉਹਨਾਂ ਦੇ ਨਾਲ ਫਿਰ ਕਿੱਦਾਂ ਪਾਉਂਦੀ ਆ ਤੇ ਕਹਿੰਦੇ ਨਾ ਖੂਨ ਖੂਨ ਨੂੰ ਪਛਾਣਦਾ ਹੁੰਦਾ ਚਾਹੇ ਸਾਡੇ ਵਿੱਚ ਜਿੰਨੇ ਮਰਜੀ ਮਨ ਟਾਬ ਹੁਣ ਭੈਣਾਂ ਜਦੋਂ ਆਪਸ ਦੇ ਵਿੱਚ ਮਿਲ ਜੰਨੀਆਂ ਤੇ ਫਿਰ ਵੱਡੇ ਵੱਡੇ ਕੰਪੀਟੀਸ਼ਨ ਸਰ ਕਰ ਜੰਨੀਆਂ ਥੰਮ ਬਣ ਕੇ ਖੜੀਆਂ ਹੋ ਜੰਨੀਆਂ ਸਾਰੀਆਂ ਭੈਣਾਂ ਇਹਦੇ ਵਿੱਚ ਜਿਆਦਾ ਦਿਖਾਇਆ ਗਿਆ ਕਿ ਚਾਹੇ ਕਿੰਨਾ ਮਰਜੀ ਜੋ ਵੀ ਰਿਲੇਸ਼ਨ ਹੈ ਸਹੇਲੀਆਂ ਵੀ ਜੋ ਵੀ ਹੁਣ ਪਰ ਜੋ ਭੈਣਾਂ ਭਰਾਵਾਂ ਦਾ ਆਪਸ ਚ ਪਿਆਰ ਹੁੰਦਾ ਫੈਮਿਲੀ ਰਿਲੇਸ਼ਨਸ ਹੁੰਦੇ ਆ ਉਹ ਬਹੁਤ ਵੱਡੀ ਚੀਜ਼ ਹੁੰਦੀ ਆ ਜੋ ਤੜਾ ਖੂਨ ਤੁਹਾਨੂੰ ਬੁਲਾਉਂਦਾ ਤੁਸੀਂ ਨਾਲ ਖੜੇ ਹੋ ਜੰਨੇ ਥੰਮ ਬੜੇ ਬੜੇ ਲੰਬੇ ਸਮੇਂ ਬਾਅਦ ਤੁਸੀਂ ਆਏ ਹੋ ਫਿਲਮਾਂ ਦੇ ਵਿੱਚ ਅਕੀਵਿਦਾ ਕਨਸੈਪਟ ਸੋਚ ਕੇ ਮੈਨੂੰ ਸਾਈਨ ਕੀਤਾ ਮੈਂ ਐਕਚੁਅਲੀ ਮੈਨੂੰ ਇਦਾਂ ਦੀ ਫਿਲਮ ਦੀ ਜ਼ਰੂਰਤ ਸੀ ਕਿ ਜਿਹਦੇ ਵਿੱਚ ਮੈਨੂੰ ਕੁਝ ਕਰਨ ਨੂੰ ਮਿਲੇ ਤੇ ਮੈਨੂੰ ਲੱਗਦਾ ਕਿ ਮੇਰੀ ਇਹ ਵਾਲੀ ਖੋਜ ਪੂਰੀ ਹੋ ਗਈ ਇਹ ਵਾਲਾ ਕੈਰੈਕਟਰ ਮੈਨੂੰ ਜਿਹੜਾ ਮਿਲਿਆ ਬਹੁਤ ਵਧੀਆ ਕੈਰੈਕਟਰ ਹੈ ਸਿਵਾਹ ਲੋਗੇ ਅਰਦਾਸ ਕਰਦੇ ਆ ਕਿ ਇਹ ਫਿਲਮ ਲੋਕੀ ਬਹੁਤ ਦੇਖਣ ਬਹੁਤ ਪਸੰਦ ਕਰਨ ਕਿਉਂਕਿ ਬਹੁਤ ਵਧੀਆ ਫਿਲਮ ਹੈ ਔਰ ਵਧੀਆ ਸਾਡੇ ਸੱਭਿਆਚਾਰ ਨੂੰ ਦਰਸਾਉਂਦੀ ਹੋਈ ਫਿਲਮ ਹੈ ਔਰ ਮੈਨੇ ਕਿ ਯੂਐਸਬੀ ਸਾਡਾ ਗਿੱਧਾ ਤੇ 뮤직 ਹੈ ਔਰ ਰਿਲੇਸ਼ਨਸ਼ਿਪਸ